ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਰਾਤ ਭਰ ਤਿੰਨ ਵਜੇ ਤੋਂ ਬਾਅਦ ਰਾਤ ਗਈ ਰਾਤ ਤੱਕ ਮੀਂਹ ਪੈਂਦਾ ਰਿਹਾ।
ਹੂੰ।
ਬਹੁਤ ਸਾਰੇ ਫੁੱਲ ਸਪੀਡਾਂ ਨਾਲ ਮੀਂਹ ਛੱਟਿਆ, ਬਹੁਤ ਵਧੀਆ ਮੀਂਹ ਆਇਆ, ਜਲ ਥਲ ਕਰਤਾ ਗਿਣਾ, ਕਿਉਂਕਿ ਚਾਰ ਪੰਜ ਦਿਨਾਂ ਦੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ।
ਘਰੇ ਘਰੇ ਜਾ ਕੇ ਦੇਖਾਂਗੇ। ਬੜੀਆਂ ਨਾਲ ਲੱਗੀਆਂ।
ਉਸ ਤੋਂ ਬਾਅਦ ਜਿਹੜਾ ਹੁਣ ਮੀਂਹ ਆਇਆ, ਤਿੰਨ ਚਾਰ ਘੰਟੇ ਲਗਾਤਾਰ ਮੀਂਹ ਆਇਆ, ਗਲੀਆਂ ਗਲੀਆਂ ਨਾਲੀਆਂ ਸਭ ਫੁੱਲ ਕਰਤੀਆਂ, ਖੇਤਾਂ ਖੂਤਾਂ ਦੇ ਵਿੱਚ ਨਹਿਰੀ ਪਾਣੀ ਸਭ ਵਾਧੂ ਕਰਤਾ ਇਸ ਮੀਂਹ ਨੇ, ਕਿਉਂਕਿ ਰਾਤ ਤਿੰਨ ਵਜੇ ਦਾ ਮੀਂਹ ਇਹ ਪੈਣ ਲੱਗਿਆ ਸੀ।
ਹਾਂ। ਹੂੰ ਹੂੰ। ਲਾਉਣਾ ਲਈ।
ਉਸ ਤੋਂ ਬਾਅਦ ਲਗਾਤਾਰ ਜਾਰੀ ਰਿਹਾ, ਤਿੰਨ ਚਾਰ ਘੰਟੇ ਲਗਾਤਾਰ ਮੀਂਹ ਪੈਂਦਾ ਰਿਹਾ। ਤੁਹਾਡੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਆਇਆ, ਕਿਹੜੇ ਕਿਹੜੇ ਪਾਸੇ ਤੁਹਾਡੇ ਪਿੰਡਾਂ ਪੁੰਡਾਂ 'ਚ ਕਿੱਥੇ ਕਿੱਥੇ ਮੀਂਹ ਆਇਆ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਕਿੱਥੇ ਕਿੱਥੇ ਰਾਤ ਵਾਲਾ ਮੀਂਹ ਆਇਆ ਸੀਗਾ।
ਥੱਲੇ ਡਿੱਗ ਜੂਗਾ।
ਬਠਿੰਡੇ ਏਰੀਏ ਦੇ ਵਿੱਚ ਲਗਭਗ ਸਾਰੇ ਹੀ, ਸਾਰੇ ਤਾਂ ਨਹੀਂ ਬੁਲਾਦੇ, ਬਠਿੰਡੇ ਵਿੱਚ ਕਿਤੇ ਕਿਤੇ ਮੀਂਹ ਜਿੱਥੇ ਪਿਆ ਪੂਰਾ ਫੁੱਲ ਆਇਆ, ਕਿਉਂਕਿ ਚਾਰ ਪੰਜ ਦਿਨਾਂ ਦੀ ਜਿਹੜੀ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ।
ਹੂੰ ਹੂੰ।
ਕੱਲ੍ਹ ਕੱਲ੍ਹ ਅਤੇ ਪਰਸੋਂ ਦੀ ਜਿਹੜੀ ਲੰਘੀ ਹੈ ਤਰੀਕ, ਅੱਛਾ, ਸਤਾਈ, ਅਠਾਈ ਅਤੇ ਉਨੱਤੀ ਤਰੀਕ ਨੂੰ ਬਹੁਤ ਜ਼ਿਆਦਾ ਤੇਜ਼ ਗਰਮੀ ਸੀ। ਇਸ ਤੋਂ ਪਤਾ ਲੱਗਦਾ ਸੀ ਕਿ ਕਿਤੇ ਨਾ ਕਿਤੇ ਜ਼ਰੂਰ ਰੱਬ ਆ ਇੱਕ ਦੋ ਦਿਨਾਂ ਤੱਕ ਮੀਂਹ ਪਾ ਕੇ ਜਾਊਗਾ। ਉਹੀ ਗੱਲ ਹੋਈ, ਬੜਾ ਜ਼ਬਰਦਸਤ ਅਤੇ ਬਹੁਤ ਸੋਹਣਾ ਮੀਂਹ ਛਿੱਟ ਕੇ ਗਿਆ ਰੱਬ, ਜਿਹਦੇ ਨਾਲ ਜਿਹੜਾ ਪਾਣੀ ਦੀ ਲੋੜ ਸੀ ਪੂਰਤੀ ਹੋ ਗਈ। ਜਿਹੜੇ ਕਿਸਾਨਾਂ ਦੇ ਖੇਤਾਂ ਵਿੱਚ ਝੋਨਾ ਝੋਨਾ ਵਗੈਰਾ ਲੱਗਿਆ ਸੀ ਜਾਂ ਲਾ ਰਹੇ ਸੀ, ਉਹਨਾਂ ਲਈ ਵੀ ਕੰਮ ਸੁਖਾਲਾ ਕਰਤਾ ਰੱਬ ਨੇ, ਕਿਉਂਕਿ ਮੀਂਹ ਪੈਣ ਦੇ ਕਾਰਨ ਪਾਣੀ ਵਾਧੂ ਹੋ ਗਿਆ ਕੱਸੀਆਂ ਵਗੈਰਾ ਦਾ, ਅਤੇ ਜਿਹੜੇ ਕਿਸਾਨ ਝੋਨਾ ਲਾ ਰਹੇ ਉਹਨਾਂ ਵਾਸਤੇ ਰੱਬ ਨੇ ਵਧੀਆ ਕਰਤਾ, ਮੀਂਹ ਪਾਤਾ ਪੂਰਾ ਫੁੱਲ। ਪਰ ਜਿੱਥੇ ਮੀਂਹ ਪਹਿਲਾਂ ਹੜ੍ਹ ਆਏ ਆਏ ਹੋਏ ਆ, ਉੱਥੇ ਮੀਂਹ ਨਹੀਂ ਪੈਣਾ ਚਾਹੀਦਾ, ਕਿਉਂਕਿ ਉੱਥੇ ਤਾਂ ਪਹਿਲਾਂ ਹੀ ਹੜ੍ਹ ਆਏ ਹੋਏ ਆ। ਉਹਨਾਂ ਖੇਤਰਾਂ ਦੇ ਵਿੱਚ ਮੀਂਹ ਬਹੁਤ ਮਾੜਾ ਹੈ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਹੜ੍ਹ ਆਏ ਹੋਏ ਨੇ, ਉੱਥੇ ਮੀਂਹ ਦੀ ਕੋਈ ਲੋੜ ਨਹੀਂ ਹੈਗੀ।
ਪੱਥਰ ਆ ਗਏ ਨਾ, ਪੈਰ ਖੁੱਭਦੇ ਆ।
Daily.